ਕਿ ਤਾਂ ਪੰਜ ਨੌ ਨਾਲ ਗੱਲਬਾਤ ਕਰਾਂਗੇ ਇਹ ਵਿੱਚ ਵੀ ਹਾਂ ਜੀ ਠੀਕ ਹੈ ਦੇਖੋ ਮਨੁੱਖ ਵਸਤੇ ਸੇਵਾ ਤੇ ਸਿਮਰਨ ਜਿਹੜਾ ਨਾ ਜੀ ਇਹ ਬਹੁਤ ਜ਼ਰੂਰੀ ਜਦੋਂ ਸੇਵਾ ਜਿਹੜੀ ਹੈ ਤਨੋਂ ਮਨੋਂ ਕੀਤੀ ਜਾਵੇ ਉਸ ਵੇਲੇ ਮੇਰੇ ਪਾਤਸ਼ਾਹ ਵੀ ਸਾ ਸੇਵਾ ਕੀਤੀ ਸਫਲ ਹੈ ਜਿਤ ਸਤਿਗੁਰ ਕਾ ਮਨ ਮੰਨੇ ਜ ਜ ਸਤਿਗੁਰ ਕਾ ਮਨ ਮੰਨੇ ਤਾਂ ਪਾਪ ਕ ਸੰਭਲ ਪੰਨੇ ਸੇਵਕ ਤੇ ਭਾਗਾ ਨਾ ਮਿਲਦੀ ਹੈ ਅੱਜ ਜਿਹੜੀ ਸੇਵਾ ਇਹ ਇਹਦੇ ਵਿੱਚ ਮੈਨੂੰ ਬਹੁਤ ਵੱਡਾ ਸਕੂਨ ਮਿਲ ਰਿਹਾ ਸਾਧੂ ਉਹਦਾ ਕਾਰਨ ਕੀ ਹੈ ਉਹਦਾ ਕਾਰਨ ਹੈ ਕਿ ਬੜੇ ਲੰਬੇ ਸਮੇਂ ਤੋਂ ਕੌਮ ਦੇ ਵਿੱਚ ਜਿਹੜੀ ਦੁਬਧਾ ਪਈ ਸੀ ਜਿਹੜੀ ਕੌਮ ਆਪਸ ਵਿੱਚ ਪਾਟੋ ਤਾੜ ਹੋ ਰਹੀ ਸੀ ਸ੍ਰੀ ਅਕਾਲ ਤਾ ਸਾਬ ਜੀ ਦੀ ਮਰਿਆਦਾ ਕਰਕੇ ਕਹਿ ਲਓ ਸਿਧਾਂਤਤਾ ਕਰਕੇ ਕਹਿ ਲਓ ਪਰੰਪਰਾਵਾ ਕਰਕੇ ਕਹਿ ਲਓ ਜਿਹਾ ਦਾ ਇਤਿਹਾਸ ਜਿਹੜਾ ਸੀਗਾ ਉਹ ਲੋਕਾਂ 'ਚੋਂ ਅਲੋਪ ਹੁੰਦਾ ਜਾ ਰਿਹਾ ਸੀਗਾ ਤੇ ਦੁਨੀਆ ਭਰ ਦੇ ਲੋਕਾਂ ਨੂੰ ਕੱਲੇ ਸਿੱਖ ਧਰਮ ਨੂੰ ਨਹੀਂ ਕੱਲੇ ਸਿੱਖਾ ਨੂੰ ਨਹੀਂ ਅੱਜ ਦੁਨੀਆ ਭਰ ਦੇ ਲੋਕਾਂ ਨੂੰ ਇਸ ਗੱਲ ਦਾ ਗਿਆਨ ਹੋ ਗਿਆ ਹੈ ਕਿ ਸੱਚਮੁੱਚ ਹੀ ਸ੍ਰੀ ਅਕਾਲ ਤਾ ਸਾਬ ਜਿਹੜਾ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਸਰਬੋੱਚ ਤਖਤ ਸਜਾਇਆ ਸੀ ਉਸ ਤਖਤ ਉੱਤੇ ਜੋ ਜਿਸ ਕਾਰਨ ਕਰਕੇ ਜੋ ਇਤਿਹਾਸ ਸਿਰਜਿਆ ਗਿਆ ਸੀ ਉਹ ਸੱਚਮੁੱਚ ਅੱਜ ਦੁਨੀਆ 'ਚ ਉਜਾਗਰ ਹੋਇਆ ਹੈ ਮੈਨੂੰ ਖੁਸ਼ੀ ਇਸ ਗੱਲ ਦੀ ਕਿਉਂਕਿ ਲੋਕ ਕਹਿੰਦੇ ਸੀ ਸ਼ਾਇਦ ਐਵੇਂ ਝੂਠ ਬੋਲਿਆ ਜਾਂਦਾ ਪਰ ਨਹੀਂ ਝੂਠ ਨਹੀਂ ਬੋਲਿਆ ਜਾਂਦਾ ਇਹ ਪ੍ਰੈਕਟੀਕਲ ਹੈ ਤੇ ਸਾਡੀ ਨੌਜਵਾਨ ਪੀੜ੍ਹੀ ਜਿਹੜੀ ਸੀ ਉਹਨੂੰ ਵੀ ਇਸ ਗੱਲ ਦਾ ਅਹਿਸਾਸ ਨਹੀਂ ਸੀ ਕਿ ਇਸ ਤਰ੍ਹਾਂ ਹੁੰਦਾ ਜਦੋਂ ਅਸੀਂ ਕਹਿੰਦੇ ਸੀ ਨਾ ਕਿ ਮਹਾਰਾਜ ਰਣਜੀਤ ਸਿੰਘ ਜੀ ਨਾਲ ਇਸ ਤਰ੍ਹਾਂ ਹੋਈ ਬੂਟਾ ਸਿੰਘ ਨਾਲ ਇਸ ਤਰ੍ਹਾਂ ਹੋਈ ਗਿਆਨੀ ਜੈਲ ਸਿੰਘ ਨਾਲ ਇਸ ਤਰ੍ਹਾਂ ਹੋਈ ਸਰਜਾ ਸਰਜੀਤ ਸਿੰਘ ਨਾਲ ਇਸ ਤਰ੍ਹਾਂ ਹੋਈ ਤੇ ਅੱਜ ਦੀ ਪੀੜ੍ਹੀ ਕਹਿੰਦੇ ਸੀ ਸ਼ਾਇਦ ਝੂਠ ਹੀ ਬੋਲੀ ਜਾਂਦੇ ਹਨ ਲੇਕਿਨ ਅੱਜ ਜਿਹੜਾ ਪ੍ਰੈਕਟੀਕਲ ਲੋਕਾਂ ਨੇ ਅੱਖਾਂ ਨਾਲ ਵੇਖਿਆ ਔਰ ਇਹ ਵੀ ਗੱਲ ਦਾ ਪਤਾ ਲੱਗ ਗਿਆ ਕਿ ਇੱਥੇ ਕੋਈ ਕਿੰਤੂ ਪ੍ਰੰਤੂ ਨਹੀਂ ਇਸ ਸਥਾਨ ਤੇ ਆ ਕੇ ਜੋ ਉਹਨਾਂ ਨੇ ਫੈਸਲਾ ਕਰਨਾ ਹੈ ਉਹਨਾਂ ਨੇ ਗੁਰੂ ਸਾਹਿਬ ਜੀ ਦੇ ਦਿੱਤੇ ਹੋਏ ਪੈਗਾਮ ਤੇ ਉਹਦੀ ਦਿੱਤੀ ਹੋਈ ਦਿਸ਼ਾ ਨਿਰਦੇਸ਼ ਉੱਤੇ ਕਰਨਾ ਔਰ ਉਹ ਉਹਨਾਂ ਨੇ ਕਰਕੇ ਵਿਖਾਇਆ ਕੱਲ ਤੇ ਕੋਈ ਅੱਗੋ ਬੋਲ ਨਹੀਂ ਸਕਿਆ ਸਾਰੇ ਹੱਥ ਬੰਨ ਕੇ ਖੜੇ ਰਹੇ ਸਾਰੇ ਹੱਥ ਜੋੜ ਕੇ ਖੜੇ ਰਹੇ ਔਰ ਇੱਕ ਇੱਕ ਸੇਵਾ ਜਿਹੜੀ ਸੀ ਉਹ ਮਨਜ਼ੂਰ ਕੀਤੀ ਸਭ ਤੋਂ ਵੱਡੀ ਗੱਲ ਕਿ ਜੋ ਸਵਾਲ ਕਰਨਾ ਉਹਦਾ ਜਵਾਬ ਸੱਚਾ-ਸੱਚਾ ਦੇਣਾ ਇਹ ਵੀ ਇੱਕ ਇਹਦੀ ਵੱਡੀ ਵਡਿਆਈ ਹੈ ਇਹ ਵੀ ਇੱਕ ਇਸ ਦੀ ਮਹਾਨਤਾ ਹੈ ਸੋ ਮੈਂ ਸਮਝੀ ਦੀ ਹੈ ਕਿ ਕੱਲ ਇਤਿਹਾਸ ਜਿਹੜਾ ਦੁਬਾਰਾ ਜਿਹੜਾ ਇਤਿਹਾਸ ਸੀ ਨਾ ਸਾਡਾ ਉਹ ਰਿਪੀਟ ਹੋਇਆ ਜਿਹੜਾ ਪਿੱਛੇ ਲੋਕਾਂ ਨੇ ਸ਼ਾਇਦ ਕਈ ਬੱਚਿਆਂ ਨੇ ਨਹੀਂ ਸੀ ਦੇਖਿਆ ਨਹੀਂ ਸੀ ਪੜਿਆ ਉਹ ਉਹਨਾਂ ਨੂੰ ਰਿਪੀਟ ਹੋ ਗਿਆ ਕਿ ਸੱਚਮੁੱਚ ਹੀ ਸ਼੍ਰੀ ਅਕਾਲ ਤਖਤ ਸਾਹਿਬ ਐਡਾ ਸਰਬੋੱਚ ਹੈ ਕਿ ਉੱਥੇ ਪੰਜ ਸਿੰਘ ਸਹਿਬਾਨ ਪੰਜ ਜਥੇ ਦਾ ਜਿਹੜਾ ਖਲੋਕੇਸ਼ਰੀ ਅਕਾਲ ਤਖਤ ਸਾਹਿਬ ਆਵਾਜ਼ ਦਿੰਦੇ ਹੈ ਉਸ ਵੇਲੇ ਸਿੱਖਾਂ ਨੂੰ ਸਿਰ ਝੁਕਾ ਕੇ ਉਹ ਮੰਨਣਾ ਪੈਂਦਾ ਸੋ ਮੈਨੂੰ ਇਸ ਕੱਲ ਦੀ ਰਾਹਤ ਵੀ ਹੈ ਸਕੂਨ ਵੀ ਹੈ ਔਰ ਅੱਜ ਖੁਸ਼ੀ ਵੀ ਹੈ ਕਿ ਜਿਹੜੀ ਦੁਬਧਾ ਸੀ ਉਹ ਦੂਰ ਹੋਈ ਹੋਏਗੀ ਇਹਦੇ ਨਾਲ ਸਾਰੇ ਨੇ ਮਨਾਂ ਦੇ ਪ੍ਰੀਖੇ ਨਿਕਲ ਜਾਣਗੇ ਤੇ ਫਿਰ ਇਕੱਠੇ ਹੋ ਕੇ ਸਾਰੇ ਸਾਡੀਆਂ ਸੰਸਥਾਵਾਂ ਜਿਹੜੀਆਂ ਸ਼੍ਰੋਮਣੀ ਗੁਰਦੁਆਰਾ ਪ੍ਰੰਧਕ ਕਮੇਟੀ ਧਾਰਮਿਕ ਸੰਸਥਾ ਸਿਆਸੀ ਸੰਸਥਾ ਸ਼੍ਰੋਮਣੀ ਅਕਾਲੀ ਦਲ ਔਰ ਇਹ ਮੇਰੀ ਪੀੜ ਦਾ ਪੈਗਾਮ ਲੈ ਕੇ ਚੱਲੀ ਹੈ ਇਹ ਸੰਸਥਾ ਸ਼੍ਰੋਮਣੀ ਅਕਾਲੀ ਦਲ ਨੇ ਮੇਰੀ ਪੀੜ ਦਾ ਸਿਧਾਂਤ ਪਾਲਿਆ ਔਰ ਉਸੇ ਦਿਸ਼ਾ ਨਿਰਦੇਸ਼ ਦੇ ਅਨੁਸਾਰ ਉਹੀ ਆਦੇਸ਼ ਜਾਰੀ ਕੀਤੇ ਗਏ ਸਾਰੇ ਹੋਏ 71 ਮਿਲੋ ਮੇਰੇ ਭਾਈ ਦੁਬਦਾ ਦੂਰ ਕਰੋ ਲਿਵਲਾਏ ਹਰ ਨਾਮ ਆਕੇ ਹੋਵੇ ਜੋਰੀ ਗੁਰਮੁਖ ਵੈਸੋ ਸਫਾ ਵਿਛਾਏ ਜਿਓ ਅੱਜ ਪੈਗਾਮ ਜਿਹੜਾ ਦਿੱਤਾ ਗਿਆ ਮੈਨੂੰ ਆਸ ਹੀ ਨਹੀਂ ਉਮੀਦ ਹੈ ਕਿ ਸਾਰੀ ਸਿਕ ਕੌਮ ਸਾਰੇ ਵਰਕਰ ਸਾਡੇ ਸਰਕਾਰੀ ਦਲ ਦੇ ਇੱਕ ਪਲੈਟਫਾਰਮ ਤੇ ਬੈਠ ਕੇ ਉਸ ਦਫ਼ਤਰ ਚ ਬੈਠ ਕੇ ਸਾਰੀ ਭਰਤੀ ਕਰਨਗੇ ਔਰ ਦੁਬਾਰਾ ਪੁਨਰ ਸਜੀਤ ਜਿੱਤਾ ਹੁੰਦੀ ਹੈ ਪਾਰਟੀ ਉਹ ਪੁਨਰ ਸਜੀਤ ਹੋਵੇਗੀ ਤੇ ਅਸੀਂ ਸਾਰੇ ਤਕੜੇ ਹੋ ਕੇ ਫੇਰ ਨਿਕਲਾਂਗੇ ਇੱਕ ਸ਼ਕਤੀ ਬਣ ਕੇ ਨਿਕਲੇਗੀ ਔਰ ਉਹਨਾਂ ਸਰਕਾਰਾਂ ਦੇ ਵੀ ਕੰਨ ਖੁੱਲ ਜਾਣਗੇ ਜਿਹੜੀ ਸਰਕਾਰਾਂ ਕਹਿੰਦੀਆਂ ਸੀ ਸ਼ਾਇਦ ਸ਼੍ਰੀ ਅਕਾਲਤਾ ਸਾਬ ਦੇ ਐਵੇਂ ਝੂਠ ਬੋਲਦੇ ਐ ਸ਼ਾਇਦ ਇਹ ਸੰਸਥਾਵਾਂ ਮਰ ਜਾਣਗੇ ਤਾਂ ਕੋਈ ਬੋਲੇਗਾ ਨਹੀਂ ਪਰ ਅੱਜ ਕੌਮ ਜਿਉਂਦੀ ਹੈ ਜਾਗਦੀ ਹੈ ਲੋਕਾਂ ਨੂੰ ਪਤਾ ਲੱਗ ਗਿਆ ਹੈ ਕਿ ਇਹ ਆਪਣੀਆਂ ਸੰਸਥਾਵਾਂ ਦਾ ਫਿਕਰ ਕਰਦੀ ਹੈ ਲੇਕਿਨ ਬੀਬੀ ਜੀ ਜਿਸ ਤਰ੍ਹਾਂ ਬੀ ਸਿੰਘ ਬਾਦਲ ਵੱਲੋਂ ਪਹਿਲਾਂ ਡਿਨਾਈ ਕੀਤਾ ਜਾਂਦਾ ਰਿਹਾ ਕਿ ਇਸ ਤਰ੍ਹਾਂ ਕੁਝ ਵੀ ਨਹੀਂ ਹੋ ਰਿਹਾ ਮੀਟਿੰਗ ਵੀ ਡਿਨਾਈ ਕੀਤਾ ਗਿਆ ਲੇਕਿਨ ਉੱਥੇ ਹਾਂ ਪੱਕੇ ਹੰਗਾਰਾ ਦੇਣਾ ਤੁਹਾਨੂੰ ਲੱਗਦਾ ਹੈ ਕਿ ਦੋਰਾ ਦੇਖੋ ਪਹਿਲਾਂ ਉਹਨਾਂ ਨੇ ਪਹਿਲੇ ਤੇ ਇਹੀ ਕਹਿ ਕੇ ਗਏ ਸੀ ਕਿ ਮੈਂ ਸਰਬਰਪਤ ਜੋ ਇੱਥੇ ਕਿਹਾ ਗਿਆ ਮੈਂ ਕੋਈ ਕਿੰਤੂ ਪ੍ਰੰਤੂ ਨਹੀਂ ਕਰਨਾ ਕੋਈ ਸਵਾਲ ਜਵਾਬ ਨਹੀਂ ਕਰਨਾ ਮੈਂ ਸਾਰਾ ਕੁਝ ਆਪਣੀ ਝੋਲੀ ਚ ਪਾਣਾ ਮੈਂ ਮੰਨਦਾ ਪਰ ਬਾਦ ਵਿੱਚ ਕਈ ਲੋਕ ਜਿਹੜੇ ਹੁੰਦੇ ਆ ਸਾਥੀ ਇਧਰੋਂ ਉਧਰੋਂ ਜਿਹਦਾ ਲੋਕੀ ਗਮਰਾਹ ਕਰਨ ਵਾਲੇ ਪੀਜੇ ਤੂੰ ਆ ਕਰ ਲਿਆ ਤੇ ਇਦਾਂ ਹੋ ਜਾਏਗਾ ਪਰ ਇਸ ਗੱਲ ਦੀ ਤੇ ਆਪਾਂ ਨੂੰ ਰਾਹਤ ਹੈ ਨਾ ਕਿ ਤਖਤ ਦੇ ਸਾਹਮਣੇ ਨਹੀਂ ਝੂਠ ਬੋਲ ਸਕਦੇ ਲੇਕਿਨ ਤੁਹਾਡੇ ਵੱਲ ਜਿਹਾ ਹੀ ਜਗ ਜਾਹਰ ਕੀਤਾ ਗਿਆ ਲੱਗਦਾ ਸੀਗਾ ਕਿ ਇਹ ਸਾਰੀਆਂ ਸਿਚੁਏਸ਼ਨਸ ਪਤਾ ਸੀਗਾ ਕਿ ਇਹ ਜੀ ਸਾਹਮਣੇ ਆ ਸਕਦੀਆਂ ਸਾਨੂੰ ਪਤਾ ਸੀ ਵੀ ਅਕਾਲ ਤਖਤ ਸਾਹਿਬ ਦੀ ਮਹਾਨਤਾ ਨੂੰ ਕੋਈ ਠੁਕਰਾ ਨਹੀਂ ਸਕਦਾ ਜੀ ਸਾਨੂੰ ਪਤਾ ਸੀ ਕਿ ਉੱਥੇ ਸੱਚ ਹੀ ਬੋਲਣਾ ਪੈਣਾ ਲੇਕਿਨ ਦਾਦੂ ਵਾਲੋਂ ਨੇ ਹਜੇ ਵੀ ਅਟੈਕ ਕਰ ਰਹੇ ਨੇ ਚਲੋ ਜੀ ਉਹ ਉਹਨਾਂ ਲੋਕਾਂ ਦਾ ਆਪਾਂ ਕੋਈ ਜਵਾਬ ਨਹੀਂ ਦੇਣਾ ਚਾਹੁੰਦੇ ਕਿਉਂਕਿ ਉਹਨਾਂ ਲੋਕਾਂ ਨੂੰ ਪਤਾ ਹੀ ਨਹੀਂ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੀ ਡਿਊਟੀ ਕਾਲੇ ਦਰ ਸੁਧਾਰ ਲਹਿਰ ਵਾਲੇ ਇਹ ਉਤਮ ਨਾ ਕਰਦੇ ਸ਼ਕਰਕਾਲਤਾ ਦੇ ਸਾਹਿਬ ਦੀ ਨਾ ਪੁੱਛਦੀ ਕਿ ਸਹ ਤੇ ਇਹ ਮੌਕਾ ਨਾ ਹੁੰਦਾ ਸਾਡੀ ਖੁਸ਼ਕਿਸਮਤੀ ਹੈ ਮੈਂ ਕਹਿੰਦੀ ਸਾਨੂੰ ਪਰਮਾਤਮਾ ਨੇ ਮੌਕਾ ਬਖਸ਼ਿਆ ਕਿ ਅਸੀਂ ਜਾ ਕੇ ਸੱਚ ਬੋਲ ਕੇ ਕਹੀਏ ਅਸੀਂ ਵੀ ਪਹਿਲਾਂ ਚੁੱਪ ਰਹੇ ਹਾਂ ਔਰ ਅੰਦਰ ਖਾਤੇ ਇਹ ਨਹੀਂ ਕਿ ਅਸੀਂ ਚੁੱਪ ਹੀ ਰਹੇ ਹਾਂ ਅੰਦਰ ਖਾਤੇ ਕਹਿੰਦੇ ਵੀ ਰਹੇ ਆ ਕੰਡੈਮਨ ਕਰਦੇ ਰਹੇ ਆ ਔਰ ਮੈਂ ਤੇ ਬੜੇ ਚਿਰ ਦੀ ਜਦੋਜਾਦ ਕਰਦੀ ਏ ਬੜੇ ਚਿਰ ਦੀ ਲੜਦੀ ਰਹੀ ਏ ਬੜੀ ਚਿਰ ਦੀ ਬੋਲਦੀ ਰਹੀ ਏ ਬੇਸ਼ੱਕ ਸਾਨੂੰ ਇੱਥੇ ਇੱਕ ਗੱਲ ਕਹਿਣੀ ਪਈ ਏ ਵੀ ਅਸੀਂ ਵੀ ਚੁੱਪ ਰਹੇ ਹਾਂ ਸਾਡਾ ਫਰਜ਼ ਬੰਦਾ ਸੀ ਕਿਉਂਕਿ ਅਸੀਂ ਕੁਝ ਸਮਾਂ ਚੁੱਪ ਤੇ ਰਹੇ ਨਾ ਬਾਅਦ ਚ ਅਸੀਂ ਆਵਾਜ਼ ਉਠਾਈ ਏ ਤੇ ਉਸ ਆਵਾਜ਼ ਦਾ ਸਾਨੂੰ ਪਤਾ ਸੀਗਾ ਕਿ ਤਖਤ ਤੇ ਜਾਣ ਤੋਂ ਬਿਨਾਂ ਅਸੀਂ ਇਕੱਠੇ ਨਹੀਂ ਹੋ ਸਕਦੇ ਸਾਨੂੰ ਪਤਾ ਸੀ ਕਿ ਜਿਹੜੇ ਸੰਸਾਰ ਦੇ ਵਿੱਚ ਬੈਠੇ ਹੋਏ ਸਿੱਖ ਹੈ ਉਹ ਸਾਡੇ ਤੋਂ ਦੂਰੀ ਬਣਾ ਬੈਠੇ ਆ ਇਸ ਗੱਲ ਲਈ ਕਿ ਅਸੀਂ ਕਿਉਂ ਨਹੀਂ ਖਿਮਾ ਜਾਂਚਨਾ ਕਰਦੇ ਅਸੀਂ ਕਿਉਂ ਨਹੀਂ ਇਸ ਗੱਲ ਨੂੰ ਮੰਨਦੇ ਕਿ ਸਾਡੇ ਕੋਲ ਕੁੱਤਾਈਆਂ ਹੋਈਆਂ ਗਲਤੀਆਂ ਹੋਈਆਂ ਤੇ ਜੇ ਅਸੀਂ ਕੋਈ ਰਾਹ ਪਰਮਾਤਮਾ ਨੇ ਦਿਖਾਇਆ ਹੈ ਕੋਈ ਕਲਾ ਵਰਤੀ ਉਹਦੀ ਇਹ ਕਲਾ ਹੀ ਵਰਤੀ ਹੈ ਕਿ ਸਾਨੂੰ ਇੱਥੇ ਭੇਜਿਆ ਨਹੀਂ ਤੇ ਮੇਰੇ ਵਰਗੀ ਮੈਂ ਕਦੀ ਉਹਨਾਂ ਤੋਂ ਵੱਖਰੀ ਹੋ ਹੀ ਨਹੀਂ ਸਕਦੀ ਜਿੰਨੀ ਮੈਂ ਡੈਡੀਕੇਟਿਡ ਐ ਜਿੰਨਾ ਉਸ ਪਰਿਵਾਰ ਨਾਲ ਮੇਰਾ ਨੇਹ ਸੀ ਜਿੰਨਾ ਪਿਆਰ ਸੀ ਜਿੰਨਾ ਸਦਕਾਰ ਸੀ ਪਾਰਟੀ ਦੇ ਵਿੱਚ ਮੈਂ ਜਿੰਨੀ ਕੁਰਬਾਨੀ ਵੀ ਕੀਤੀ ਐ ਜਦੋ ਜਦ ਵੀ ਕੀਤੀ ਐ ਮੈਂ ਤਾਂ ਸੋਚ ਨਹੀਂ ਸਕਦੀ ਕਿ ਮੈਂ ਵੱਖਰੀ ਹੋ ਕੇ ਗੱਲ ਕਰ ਸਕਦੀ ਹਾਂ ਪਰ ਇਹ ਪ੍ਰਮਾਤਮਾ ਨੇ ਕਲਾ ਵਰਤਾਈ ਹੈ ਆਪੇ ਕੀਤਾ ਤੇ ਵਾਹਿਗੁਰੂ ਨੇ ਸੁਣ ਲਈ ਕਿ ਸਾਨੂੰ ਇਹ ਸਾਰਾ ਰਾਹ ਵੀ ਜਿਹੜਾ ਠੀਕ ਹੋ ਗਿਆ ਸਿੰਘ ਸਾਹਿਬ ਨੇ ਵੀ ਕਿਹਾ ਜਿਵੇਂ ਬਾਗੀ ਹੋਣ ਭਾ ਕਾਲੀ ਹੁਣ ਇਕੱਠੇ ਹੋਣ ਇਕੱਠੇ ਹੋ ਕੇ ਇੱਕ ਪਲੇਟਫਾਰਮ 'ਤੇ ਦੇਖੋ ਪਹਿਲਾਂ ਮੈਨੂੰ ਮੈਨੂੰ ਇਸ ਗੱਲ ਦਾ ਇਤਰਾਜ ਆ ਵੈਸੇ ਸਿੰਘ ਸਾਹਿਬ ਜੀ ਨੇ ਜਿਹੜਾ ਸ਼ਬਦ ਵਰਤਿਆ ਭਾਵੇਂ ਅਚਾਨਕ ਉਹਨੇ ਕੋ ਵਰਤਿਆ ਗਿਆ ਪਰ ਉਹ ਪਦਵੀ ਬੜੀ ਵੱਡੀ ਹੈ ਇਹ ਤੁਹਾਡਾ ਸੋਸ਼ਲ ਮੀਡੀਆ ਜੋ ਬੋਲਦਾ ਉਹ ਲਫਜ਼ ਉਹਨਾਂ ਨੂੰ ਨਹੀਂ ਸੀ ਕਹਿਣੇ ਚਾਹੀਦੇ ਅਸੀਂ ਬਾਗੀ ਨਹੀਂ ਸੀ ਅਸੀਂ ਤੇ ਆਪਣੀ ਜ਼ਿੰਮੇਵਾਰੀ ਨਿਭਾਈ ਹੈ ਸ਼੍ਰੋਮਣੀ ਅਕਾਲੀ ਦਲ ਨੂੰ ਤਕੜਿਆ ਕਰਨ ਵਾਸਤੇ ਸ਼੍ਰੋਮਣੀ ਗੁਰਦਾਰਾ ਪ੍ਰੰਧਕ ਕਮੇਟੀ ਨੂੰ ਮਜ਼ਬੂਤ ਕਰਨ ਵਾਸਤੇ ਸ੍ਰੀ ਅਕਾਲ ਤਖਤ ਸਾਹਿਬ ਦੀ ਮਹਾਨਤਾ ਸਿਧਾਂਤ ਪਰੰਪਰਾਵਾਂ ਨੂੰ ਦੁਨੀਆ 'ਚ ਉਜਾਗਰ ਕਰਨ ਵਾਸਤੇ ਇਹ ਤੇ ਸਾਡੀ ਖੁਸ਼ਕਿਸਮਤੀ ਹੈ ਇਹਦੇ ਪ੍ਰਮਾਤਮਾ ਨੇ ਸਾਨੂੰ ਮੌਕਾ ਦਿੱਤਾ ਕਿ ਤੁਸੀਂ ਅੱਗੇ ਲੱਕੇ ਤੁਰੋ ਤੇ ਇਹ ਹੋਏਗਾ ਤੇ ਮੈਂ ਸਮਝੀ ਦੀਆਂ ਕਿ ਇਹਦਾ ਥੋੜਾ ਜਿਹਾ ਮੇਰੇ ਮਨ ਨੂੰ ਲੱਗਾ ਕਿ ਅਸੀਂ ਬਾਗੀ ਅਸੀਂ ਅਕਾਲੀ ਸੀ ਅਕਾਲੀ ਹਾਂ ਅਕਾਲੀ ਰਹਿਣਾ ਇਕੱਠੇ ਰਹੋਗੇ ਕਿ ਹੋਵੇਗੀ ਅਸੀਂ ਹੈ ਹੀ ਅਕਾਲੀ ਆ ਜੀ ਇਹ ਤੇ ਉਹਨਾਂ ਦੇ ਮਨਾਂ 'ਚ ਕੋਈ ਰੰਜਿਸ਼ ਆਈ ਉਹਨਾਂ ਨੇ ਸੋਚਿਆ ਵੀ ਇਹ ਕਿਉਂ ਕਰ ਰਹੇ ਹੈ ਅਸੀਂ ਕਰ ਰਹੇ ਸੀ ਕਿ ਕੌਮ ਦੀ ਖਾਤਰ ਅਸੀਂ ਕਰ ਰਹੇ ਸੀ ਪਾਰਟੀ ਦੀ ਖਾਤਰ ਅਸੀਂ ਕਰ ਰਹੇ ਹਾਂ ਸੰਸਥਾਵਾਂ ਦੀ ਖਾਤਰ ਉਹਨਾਂ ਨੂੰ ਤਕਲੀਫ ਹੋਈ ਜਾਂ ਮਹਿਸੂਸ ਕੀਤਾ ਉਹਨਾਂ ਨੇ ਬਾਹਰ ਕਰ ਦਿੱਤਾ ਅਸੀਂ ਫਿਰ ਵੀ ਨਹੀਂ ਬਾਹਰ ਕੀਆ ਅਸੀਂ ਫੇਰ ਵੀ ਕਿਸੇ ਪਾਰਟੀ 'ਚ ਨਹੀਂ ਗਏ ਅਸੀਂ ਸ਼੍ਰੋਮਣੀ ਕਾਲੀ ਦਲ ਦੇ ਪਹਿਰੇਦਾਰ ਆ ਅਸੀਂ ਸ਼੍ਰੋਮਣੀ ਕਾਲੀ ਦਲ ਨੂੰ ਮਜ਼ਬੂਤ ਕਰਾਂਗੇ ਇੱਕ ਇੱਕ ਘਰ ਵਿੱਚ ਜਾ ਕੇ ਅਸੀਂ ਪਰਤੀ ਕਰਾਂਗੇ ਔਰ ਇਹ ਵੀ ਸਾਡੇ ਮਨ 'ਚ ਸੀ ਅਸੀਂ ਹਾਰੇ ਦੁਆਰੋਂ ਸਾਰੀਆਂ ਇਹ ਤਜ਼ਵੀਜ਼ਾਂ ਵੀ ਦਿੱਤੀਆਂ ਸਲਾਹਾਂ ਵੀ ਦਿੱਤੀਆਂ ਕਿ ਹਰ ਪਰਤੀ ਜਿਹੜੀ ਆਧਾਰ ਕਾਰਡ ਦੇ ਨਾਲ ਜਾਂ ਕਿਸੇ ਸ਼ਾਖਤੀ ਕਾਰਡ ਨਾਲ ਹੋਵੇ ਇਹ ਦੇਖੋ ਅਸੀਂ ਕਈ ਥਾਵਾਂ ਤੇ ਮੀਟਿੰਗ ਕਰ ਕਰਕੇ ਕਿਹਾ ਸਿੰਘ ਸਹਿਬਾਨਾਂ ਨੂੰ ਵੀ ਅਸੀਂ ਬੇਨਤੀ ਕੀਤੀ ਸੀ ਕਿ ਆਧਾਰ ਕਾਰਡ ਤੋਂ ਬਿਨਾ ਪਰਤੀ ਨਾ ਕਰਾਇਓ ਜਾਲੀ ਨਾ ਹੋ ਜਾਏ ਡੁਪਲੀਕੇਟ ਨਾ ਹੋ ਜਾਏ ਕਿਤੇ ਨੁਕਸਾਨ ਨਾ ਹੋ ਜਾਏ ਸਾਡਾ ਬਾਬਾ ਸਾਹਿਬ ਨਾਲ ਗੱਲਬਾਤ ਹੋਈ ਜਿਸ ਤੋਂ ਨਹੀਂ ਉਹ ਤਨਖਾਹੀਏ ਨਹੀਂ ਜਦ ਤੱਕ ਤਨਖਾਹ ਬਖਸ਼ੀ ਨਹੀਂ ਜਾਂਦੀ ਉਹ ਨਹੀਂ ਚਿਰ ਨਹੀਂ ਮੈਂ ਗੱਲ ਕਰਾਂਗੀ ਜੀ ਜੀ ਕਦੋਂ ਤੱਕ ਸੇਵਾਦਾਰੀ ਰਹਿਣੀ ਤੁਹਾਡੀ ਸਾਡੀ ਬਸ ਅੱਜ ਹੀ ਸੀ 12 ਤੋਂ 1 ਫਿਰ 5 ਦਿਨ ਸੀ ਆਪਣੇ ਲੋਕਲ ਗੁਰਦੁਆਰੇ ਚ ਕਰਦੇ ਹਾਂ ਜੀ